ਇਸ ਟਾਈਮ ਦੀ ਸਭ ਤੋਂ ਵੱਡੀ ਖਬਰ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਚਰਚਿਤ ਗਾਇਕ gulab sidhu ਨੇ ਹਾਲ ਹੀ ਵਿੱਚ ਆਪਣੇ ਯੂਰਪ ਟੂਰ ਦੌਰਾਨ ਇੱਕ ਅਜਿਹਾ ਖੁਲਾਸਾ ਕੀਤਾ ਹੈ ਜਿਸ ਨੇ ਦਰਸ਼ਕਾਂ ਨੂੰ ਹੈਰਾਨ ਕਰ ਦਿੱਤਾ ਹੈ। ਲੱਗੇ ਦਿਨੀ ਇਟਲੀ ਵਿੱਚ ਹੋਏ ਲਾਈਵ ਸ਼ੋਅ ਦੌਰਾਨ gulab sidhu ਨੇ ਮੰਚ ਤੇ ਬੈਠੇ ਹੋਏ ਆਪਣੇ ਮਨ ਦੀ ਗੱਲ ਸਾਂਝੀ ਕਰਦਿਆਂ ਦੱਸਿਆ ਕਿ ਉਸ ਨੂੰ ਹਰ ਰੋਜ਼ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਹਨ। ਉਹਨਾਂ ਨੇ ਦਰਦ ਭਰੀ ਆਵਾਜ਼ ਵਿੱਚ ਕਿਹਾ ਹੈ, ਜਦੋਂ ਮੈਂ ਯੂਰਪ ਆਉਣ ਲਈ ਜਹਾਜ਼ ਵਿੱਚ ਚੜ੍ਹਿਆ ਤਾਂ ਮੈਂ ਰੋ ਕੇ ਚੜ੍ਹਿਆ। ਮੈਂ ਸੋਚ ਰਿਹਾ ਸੀ ਕਿ ਕਿਸੇ ਦਾ ਮੈਂ ਕੀ ਮਾੜਾ ਕਰ ਦਿੱਤਾ, ਮੇਰਾ ਤਾਂ ਪੰਜਾਬ 'ਚ ਜਲੂਸ ਕੱਢਿਆ ਹੋਇਆ। ਸਿੱਧੂ ਨੇ ਇਹ ਵੀ ਕਿਹਾ ਕਿ ਬਰਨਾਲਾ ਦਾ ਇੱਕ ਨੌਜਵਾਨ ਉਹਨਾਂ ਨੂੰ ਲਗਾਤਾਰ ਧਮਕੀਆਂ ਦੇ ਰਿਹਾ ਹੈ। ਉਹ ਕਹਿੰਦਾ ਸੀ ਕਿ ਤੇਰੀਆਂ ਲੱਤਾਂ ਤੋੜ ਦਿਆਂਗਾ। ਇਸ ਕਾਰਨ ਉਹ ਹੁਣ ਲੋਕਾਂ ਨਾਲ ਖੁੱਲ੍ਹ ਕੇ ਨਹੀਂ ਮਿਲਦੇ, ਕਿਉਂਕਿ ਡਰ ਬਣਿਆ ਰਹਿੰਦਾ ਹੈ ਕਿ ਕੋਈ ਹਮਲਾ ਨਾ ਕਰ ਦੇਵੇ। ਉਹਨਾਂ ਨੇ ਦਰਸ਼ਕਾਂ ਤੋਂ ਅਪੀਲ ਕੀਤੀ ਕਿ ਕਿਰਪਾ ਕਰਕੇ ਗਲਤ ਫਹਿਮੀਆਂ ਦਾ ਸ਼ਿਕਾਰ ਨਾ ਬਣੋ, ਨੈਗੇਟਿਵ ਚੀਜ਼ਾਂ ਜ਼ਿਆਦਾ ਵਾਇਰਲ ਹੁੰਦੀਆਂ ਹਨ, ਪਰ ਹਕੀਕਤ ਨੂੰ ਵੀ ਸਮਝੋ।
ਤੁਸੀਂ ਮੇਰਾ ਪਰਿਵਾਰ ਹੋ। ਤੁਸੀਂ ਨਾ ਇੰਸਟਾਗ੍ਰਾਮ ਤੇ ਤੇ ਸ਼ਾਇਦ TikTok ਤੇ ਵੀ ਦੇਖਿਆ ਹੋਣਾ, YouTube ਤੇ ਵੀ ਦੇਖਿਆ ਹੋਣਾ, ਮੇਰੇ ਨਾਲ ਕੋਈ ਬੰਦਾ ਗੁੱਸੇ ਹੋ ਜਾਂਦਾ ਵੀ ਸਾਨੂੰ ਗੁਲਾਬ ਮਿਲਿਆ ਨਹੀਂ ਜਾਂ ਇਦਾਂ। ਮੈਨੂੰ ਨਾ ਜੀ ਰੋਜ਼ ਮਰਾਂ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਜੀ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ। ਫਿਰ ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ, ਆ ਜਾਓ ਜੀ।
ਇਸ ਟਾਈਮ ਦੀ ਸਭ ਤੋਂ ਵੱਡੀ ਖਬਰ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਚਰਚਿਤ ਗਾਇਕ gulab sidhu ਨੇ ਹਾਲ ਹੀ ਵਿੱਚ ਆਪਣੇ ਯੂਰਪ ਟੂਰ ਦੌਰਾਨ ਇੱਕ ਅਜਿਹਾ ਖੁਲਾਸਾ ਕੀਤਾ ਹੈ ਜਿਸ ਨੇ ਦਰਸ਼ਕਾਂ ਨੂੰ ਹੈਰਾਨ ਕਰ ਦਿੱਤਾ ਹੈ। ਲੱਗੇ ਦਿਨੀ ਇਟਲੀ ਵਿੱਚ ਹੋਏ ਲਾਈਵ ਸ਼ੋਅ ਦੌਰਾਨ gulab sidhu ਨੇ ਮੰਚ ਤੇ ਬੈਠੇ ਹੋਏ ਆਪਣੇ ਮਨ ਦੀ ਗੱਲ ਸਾਂਝੀ ਕਰਦਿਆਂ ਦੱਸਿਆ ਕਿ ਉਸ ਨੂੰ ਹਰ ਰੋਜ਼ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਹਨ। ਉਹਨਾਂ ਨੇ ਦਰਦ ਭਰੀ ਆਵਾਜ਼ ਵਿੱਚ ਕਿਹਾ ਹੈ, ਜਦੋਂ ਮੈਂ ਯੂਰਪ ਆਉਣ ਲਈ ਜਹਾਜ਼ ਵਿੱਚ ਚੜ੍ਹਿਆ ਤਾਂ ਮੈਂ ਰੋ ਕੇ ਚੜ੍ਹਿਆ। ਮੈਂ ਸੋਚ ਰਿਹਾ ਸੀ ਕਿ ਕਿਸੇ ਦਾ ਮੈਂ ਕੀ ਮਾੜਾ ਕਰ ਦਿੱਤਾ, ਮੇਰਾ ਤਾਂ ਪੰਜਾਬ 'ਚ ਜਲੂਸ ਕੱਢਿਆ ਹੋਇਆ। ਸਿੱਧੂ ਨੇ ਇਹ ਵੀ ਕਿਹਾ ਕਿ ਬਰਨਾਲਾ ਦਾ ਇੱਕ ਨੌਜਵਾਨ ਉਹਨਾਂ ਨੂੰ ਲਗਾਤਾਰ ਧਮਕੀਆਂ ਦੇ ਰਿਹਾ ਹੈ। ਉਹ ਕਹਿੰਦਾ ਸੀ ਕਿ ਤੇਰੀਆਂ ਲੱਤਾਂ ਤੋੜ ਦਿਆਂਗਾ। ਇਸ ਕਾਰਨ ਉਹ ਹੁਣ ਲੋਕਾਂ ਨਾਲ ਖੁੱਲ੍ਹ ਕੇ ਨਹੀਂ ਮਿਲਦੇ, ਕਿਉਂਕਿ ਡਰ ਬਣਿਆ ਰਹਿੰਦਾ ਹੈ ਕਿ ਕੋਈ ਹਮਲਾ ਨਾ ਕਰ ਦੇਵੇ। ਉਹਨਾਂ ਨੇ ਦਰਸ਼ਕਾਂ ਤੋਂ ਅਪੀਲ ਕੀਤੀ ਕਿ ਕਿਰਪਾ ਕਰਕੇ ਗਲਤ ਫਹਿਮੀਆਂ ਦਾ ਸ਼ਿਕਾਰ ਨਾ ਬਣੋ, ਨੈਗੇਟਿਵ ਚੀਜ਼ਾਂ ਜ਼ਿਆਦਾ ਵਾਇਰਲ ਹੁੰਦੀਆਂ ਹਨ, ਪਰ ਹਕੀਕਤ ਨੂੰ ਵੀ ਸਮਝੋ।
ਤੁਸੀਂ ਮੇਰਾ ਪਰਿਵਾਰ ਹੋ। ਤੁਸੀਂ ਨਾ ਇੰਸਟਾਗ੍ਰਾਮ ਤੇ ਤੇ ਸ਼ਾਇਦ TikTok ਤੇ ਵੀ ਦੇਖਿਆ ਹੋਣਾ, YouTube ਤੇ ਵੀ ਦੇਖਿਆ ਹੋਣਾ, ਮੇਰੇ ਨਾਲ ਕੋਈ ਬੰਦਾ ਗੁੱਸੇ ਹੋ ਜਾਂਦਾ ਵੀ ਸਾਨੂੰ ਗੁਲਾਬ ਮਿਲਿਆ ਨਹੀਂ ਜਾਂ ਇਦਾਂ। ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਜੀ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋਲਿਆ ਬਾਈ, ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜਿਆ, ਮੈਂ ਸੱਚੀ ਰੋ ਕੇ ਚੜਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ। ਫਿਰ ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ, ਆ ਜਾਓ ਜੀ।